ਫਿਰੋਜ਼ਪੁਰ ਅੰਦਰ ਬੀਤੀ ਰਾਤ ਇੱਕ ਸੜਕੀ ਹਾਦਸਾ ਵਾਪਰਨ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਰੋਂਗ ਸਾਈਡ ਆਈ ਇੱਕ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ ਹੈ। ਹਸਪਤਾਲ ਪਹੁੰਚੇ ਜ਼ਖਮੀਆਂ ਦੇ ਰਿਸ਼ਤੇਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਘਰ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਸੀਗਾ ਅਤੇ ਮਾਪੇ ਕਾਰਡ ਵੰਡ ਕੇ ਵਾਪਸ ਆ ਰਹੇ ਸਨ। ਜਦ ਉਹ ਪਿੰਡ ਗਿੱਲ ਦੇ ਨਜ਼ਦੀਕ ਪਹੁੰਚੇ ਤਾਂ ਰੋਂਗ ਸਾਈਡ ਤੋਂ ਆਈ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਉਹਨਾਂ ਦੱਸਿਆ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਚੂਰਾ ਚੂਰਾ ਹੋ ਗਿਆ ਅਤੇ ਜ਼ਖਮੀਆਂ ਨੂੰ ਜ਼ਖਮੀ ਹਾਲਤ ਵਿੱਚ ਉੱਥੇ ਹੀ ਛੱਡ ਕਾਰ ਸਵਾਰ ਉਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਸ ਘਟਨਾ ਨੂੰ ਲੈ ਕੇ ਜ਼ਖਮੀਆਂ ਦੇ ਰਿਸ਼ਤੇਦਾਰਾਂ ਦਾ ਕੀ ਕੁਝ ਕਹਿਣਾ ਹੈ, ਡਾਕਟਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਹ ਹਾਂਜੀ ਵੀਰੇ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅਹ ਗੁਰਮੀਤ ਸਿੰਘ ਜੀ, ਕੀ ਘਟਨਾ ਵਾਪਰੀ ਹੈ?
ਵੀਰ ਜੀ, ਇਹ ਨਾ ਮੇਰਾ ਜੀਜਾ ਸੀਗਾ ਤੇ ਨਾਲ ਉਹਦਾ ਅਹ, ਮਾਮਾ ਸੀ, ਉਹ ਸ਼ਹਿਰ ਆ ਰਹੇ ਸੀਗੇ ਕਾਰਡ ਵੰਡਣ ਲਈ ਮੈਰਿਜ ਦੇ, ਤੇ ਜਦੋਂ ਉਹ ਗਿੱਲਾਂ ਤੋਂ ਅੱਗੇ ਫਾਟਕਾਂ ਦੇ ਵਿਚਾਲੇ ਆਏ ਤੇ ਗੱਡੀ ਇੰਡਿਕਾ ਬੜੀ ਤੇਜ਼ ਆਉਂਦੀ ਪਈ ਸੀ ਰੋਂਗ ਸਾਈਡ ਤੋਂ, ਰੋਂਗ ਸਾਈਡ ਤੋਂ ਹੀ ਆਈ, ਬੜੀ ਫਾਸਟ ਆਈ ਤੇ ਉਹਨੇ ਸਾਈਡ ਮਾਰ ਕੇ ਤੇ ਡੇਗ ਦਿੱਤੇ। ਜਦੋਂ ਡਿੱਗੇ ਤੇ ਉਹਨਾਂ ਨੇ ਚੱਕਣ ਦੀ ਬਜਾਏ ਆਪ ਉਹ ਗੱਡੀ ਛੱਡ ਕੇ ਭੱਜ ਗਏ ਜੀ। ਉਹਨ ਤਿੰਨ ਜਣੇ ਸਾਡੇ ਸੀਗੇ, ਤਿੰਨੇ ਜਣੇ ਬਾਹਲੇ ਜ਼ਖਮੀ ਹੋ ਗਏ, ਗੰਭੀਰ ਸੱਟਾਂ ਲੱਗੀਆਂ ਜ਼ਿਆਦਾ, ਤੇ ਮੁੰਡੇ ਦਾ ਇੱਕ ਪੱਟ ਹੀ ਮੋਚੇ ਵੱਢ ਹੋ ਗਿਆ, ਹਿਸਾਬ ਨਾਲ ਪੱਟ ਜ਼ਿਆਦਾ ਟੁੱਟ ਗਿਆ।
ਕਿੰਨੇ ਜਣੇ ਜ਼ਖਮੀ ਹੋਏ ਆ? ਇਹ ਕਾਹਦੇ ਤੇ ਸੀਗੇ?
ਇਹ ਬਾਈਕ ਤੇ ਸੀਗੇ ਜੀ।
ਤਾਂ ਕਿੰਨੇ ਜਣੇ ਸੀਗੇ ਬਾਈ?
ਇਹ ਤਿੰਨ ਜਣੇ ਸੀਗੇ ਬਾਈਕ ਤੇ, ਇੱਕ ਲੇਡੀ ਸੀਗੀ, ਦੋ ਜੈਂਟਸ ਸੀਗੇ।
ਤਾਂ ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ, ਐਮਰਜੈਂਸੀ ਵਾਰਡ 'ਚ ਨੇ ਜੀ ਹੁਣ।
ਤਾਂ ਮੰਗ ਕੀ ਕਰਦੇ ਹੋ?
ਮੰਗ ਆ, ਸਾਨੂੰ ਇਨਸਾਫ ਚਾਹੀਦਾ ਜੀ, ਮੰਗ ਸੀ ਕਰਨੀ, ਇਨਸਾਫ ਚਾਹੀਦਾ ਸਾਨੂੰ। ਗੱਡੀ ਵਾਲਿਆਂ ਨੂੰ ਲੱਭ ਕੇ ਉਹਨਾਂ ਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਗੱਡੀ ਮੌਕੇ ਤੇ ਹੀ ਛੱਡ ਗਏ?
ਗੱਡੀ ਹਾਂਜੀ ਛੱਡ ਕੇ ਭੱਜ ਗਏ ਜੀ।
ਕੋਈ ਪਤਾ ਨਹੀਂ ਲੱਗਾ ਕਿੱਥੋਂ ਦੇ ਸੀਗੇ ਬੰਦੇ?
ਨਹੀਂ ਜੀ, ਪਤਾ ਨਹੀਂ ਲੱਗਿਆ ਜੀ। ਉਹਨਾਂ ਨੂੰ ਸਗੋਂ ਚੱਕਣਾ ਚਾਹੀਦਾ ਸੀ, ਚੱਕਣ ਦੀ ਬਜਾਏ ਉਹ ਤਾਂ ਗੱਡੀ ਛੱਡ ਕੇ ਭੱਜ ਗਏ, ਮਦਦ ਵੀ ਨਹੀਂ ਕੀਤੀ ਜੀ।
ਅਹ ਭਾਜੀ, ਕੀ ਨਾਮ ਤੁਹਾਡਾ?
ਇੰਦਰਜੀਤ।
ਅਹ ਭਾਜੀ, ਜੇ ਕੀ ਘਟਨਾ ਵਾਪਰੀ ਆ, ਜਿਹੜਾ ਐਕਸੀਡੈਂਟ ਹੋਇਆ, ਕਿੰਨੇ ਜਣੇ ਜ਼ਖਮੀ ਹੋਏ ਆ, ਕਿੱਥੇ ਹੋਇਆ?
ਇਹ ਭਾਈ ਗਿੱਲਾਂ ਵਾਲੇ ਫਾਟਕ ਤੋਂ ਅੱਗੇ ਹੋਏ ਆ ਤੇ ਇਹ ਦੂਜਾ ਗੱਡੀ ਆ ਰਹੀ ਸੀ ਬਹੁਤ ਤੇਜ਼ ਰੋਂਗ ਸਾਈਡ ਆ, ਇਹਨੇ ਦੂਜਾ ਮੋਟਰਸਾਈਕਲ ਆਉਂਦਾ ਪਿਆ ਸੀ ਦਾ ਇਹ ਦੂਜਾ ਸਹੀ ਤੇ ਇਹਨਾਂ ਨੇ ਵਿੱਚ ਮੋਟਰਸਾਈਕਲ ਦੇ ਮਾਰ ਕੇ ਐਕਸੀਡੈਂਟ ਕਰਕੇ ਤੇ ਗੱਡੀ ਵਾਲੇ ਨੇ ਚੱਕਿਆ ਵੀ ਨਹੀਂ, ਉਹਨੇ ਚ- ਸੱਟ ਕੇ ਚਲਾ ਗਿਆ।
ਹੂੰ।
ਭੱਜਾ ਵੀ ਦੂਜੀ ਸਾਈਡ ਥਾਣੀ ਆ। ਉਹਨੇ ਗੱਡੀ ਵੇਖੀ ਆਪਦੀ ਵੀ ਜ਼ਿਆਦਾ ਨੁਕਸਾਨ ਹੋ ਗਿਆ, ਇਹਨਾਂ ਨੂੰ ਨਹੀਂ ਵੇਖਿਆ। ਇਹ ਮੇਰਾ ਮਾਮਾ ਹੈ ਤੇ ਇੱਕ ਮਾਮੀ ਆ ਤੇ ਇੱਕ ਮੇਰਾ ਬ੍ਰਦਰ ਹੈ।
ਇਹ ਕਿੱਥੋਂ ਆ ਰਹੇ ਸੀਗੇ?
ਇਹ ਫਿਰੋਜ਼ਪੁਰ ਤੋਂ ਆ ਰਹੇ ਸੀਗੇ। ਇਹ ਕਾਰਡ ਕੂਡ ਵੰਡਦੇ ਪਏ ਸੀ, ਇਹਨਾਂ ਦੇ ਵਿਆਹ ਹੈ, ਮਾਮੇ ਮੇਰੇ ਦੀਆਂ ਸੱਤ ਗੁੱਡੀਆਂ, ਇਹ ਪਹਿਲੀ ਗੁੱਡੀਆ ਦਾ ਵਿਆਹ ਕਰਨ ਲੱਗੇ ਸੀ।
ਹੂੰ। ਵਿਆਹ ਰੱਖਿਆ ਹੋਇਆ?
ਹਾਂਜੀ ਹਾਂਜੀ, ਵਿਆਹ ਰੱਖਿਆ, ਤਰੀਕ ਰੱਖੀ, ਕਾਰਡ ਹੀ ਵੰਡਣ ਡਿਆ ਸੀ ਤੇ।
ਹੂੰ। ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹ ਤਿੰਨ ਜਣੇ ਹੋਏ, ਮੇਰੇ ਵੱਡੇ ਬੇਲੀ ਦਾ ਤਾਂ ਪਾਟੀ ਮੁੱਛ ਵੱਢ ਹੋ ਗਿਆ ਤੇ ਬਾਕੀ ਅਕਸਰਿਆਂ ਚ ਕਰੈਕ ਹੋਣ ਡਿਆ ਸਾਰਿਆਂ ਦਾ ਹੀ।
ਤਾਂ ਹੁਣ ਸਿਵਲ ਹਸਪਤਾਲ ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ ਹਾਂਜੀ, ਸਿਵਲ ਹਸਪੀਟਲ ਲਿਆਂਦਾ ਗਿਆ। ਸਾਨੂੰ ਇਨਸਾਫ ਹੀ ਚਾਹੀਦਾ।
ਅਹ ਪੁਲਿਸ ਪਹੁੰਚੀ ਮੌਕੇ ਤੇ? ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਤਾਂ ਨਹੀਂ ਕੀਤੀ।
ਕੋਈ ਆਇਆ ਹੀ ਨਹੀਂ।
ਕੋਈ ਆਇਆ ਨਹੀਂ ਗਾ ਇਹ ਭਾਈ।
ਤਾਂ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਹੀ ਚਾਹੀਦਾ ਆਪਾਂ ਨੂੰ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਦਾ ਜਿਹੜਾ ਕਿੱਸਾ ਹੈ, ਕੀ ਆ ਪੂਰਾ ਮਾਮਲਾ? ਕਿੱਥੇ ਹੋਇਆ ਐਕਸੀਡੈਂਟ ਤੇ ਕਿੰਨੇ ਜਣੇ ਜ਼ਖਮੀ ਹੋਏ?
ਉਹ ਤਿੰਨ ਪੇਸ਼ੈਂਟਸ ਹੈਗੇ ਨੇ, ਜਿਨ੍ਹਾਂ ਚੋਂ ਇੱਕ ਫੀਮੇਲ ਹੈਗੀ ਆ ਤੇ ਦੋ ਮੇਲਸ ਨੇ, ਤੇ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਹੈ ਇੱਛੇਵਾਲਾ ਤੋਂ ਅ, ਹੈਗੇ ਨੇ ਉਹ ਰੈਜ਼ੀਡੈਂਟ ਨੇ, ਬਟ ਉਹਨਾਂ ਦਾ ਐਕਸੀਡੈਂਟ ਜਿਹੜਾ ਹੈ ਉਹ ਰਾਜੇਵਾਲਾ ਤੇ ਗਿੱਲਾਂਵਾਲਾ ਦੇ ਅ, ਜਿਹੜੀ ਰੋਡ ਹੈਗੀ ਆ ਉੱਥੇ ਹੋਇਆ ਆ। ਪੇਸ਼ੈਂਟਸ ਹੁਣ ਸਟੇਬਲ ਨੇ, but we are trying our best ਕਿ ਅ, ਅਸੀਂ ਇਹਨਾਂ ਨੂੰ ਰਿਕਵਰ ਕਰਕੇ ਫਿਰ ਭੇਜ ਦਾਂਗੇ। ਇੱਕ ਪੇਸ਼ੈਂਟ ਬਿਲਕੁਲ ਸਟੇਬਲ ਹੈਗੀ ਆ, ਫੀਮੇਲ ਪੇਸ਼ੈਂਟ ਬਿਲਕੁਲ ਸਟੇਬਲ ਆ। ਬਾਕੀ ਜੋ ਹੈਗਾ ਆਪਾਂ ਟਰੀਟ ਕਰ ਰਹੇ ਹਾਂ ਉਹਨਾਂ ਨੂੰ, ਦੇਖਦੇ ਹਾਂ ਨੈਕਸਟ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਣੇ ਹੈਗੇ ਆ।
ਜ਼ਿਆਦਾ ਇੰਜਰਡ?
ਜ਼ਿਆਦਾ ਇੰਜਰਡ ਇੱਕ ਪੇਸ਼ੈਂਟ ਹੈਗਾ ਨਾ, ਚੌਵੀ ਈਅਰ ਓਲਡ ਮੇਲ ਹੈਗਾ, ਉਹ ਜ਼ਿਆਦਾ ਉਹਦੀ ਇੰਜਰੀਜ਼ ਹੈਗੀਆਂ ਉਹਦੀ। ਠੀਕ ਹੈ, ਬਸ ਦੇਖਦੇ ਹਾਂ ਫਿਰ।